ਸਾਰੀ ਰਾਤ ਦਾ ਹੀ ਬਹੁਤ ਤੇਜ਼ ਮੀਂਹ ਪਿਆ, ਬਹੁਤ ਹੱਲੇ ਲੈ ਲੈ ਕੇ ਆਇਆ, ਨਹੀਂ ਵੀ ਹੌਲੀ ਹੌਲੀ ਪਿਆ। ਹਾਲੇ ਵੀ ਨਾ ਬੱਦਲ ਪੂਰਾ ਘੁਲਿਆ ਪਿਆ ਚਾਰੇ ਪਾਸੇ। ਬਾਹਰ ਨਿਕਲ ਹਾਲੇ ਥੋੜ੍ਹੀ ਮੱਛਰ ਮੀਂਹ ਜਿਹਾ ਪੈ ਰਿਹਾ ਇਸ ਟਾਈਮ ਬਾਹਰ, ਤੇ ਹਾਲੇ ਬੱਦਲ ਖੜਾ ਹਾਲੇ। ਆਹ ਦੇਖੋ, ਤੁਹਾਨੂੰ ਦਿਖਾਵਾਂ ਮੈਂ। ਹਾਲੇ ਤਾਂ ਖੇਤਾਂ ਜਾ ਕੇ, ਖੇਤਾਂ 'ਚ ਵੀ ਲਾਈਵ ਵੀਡੀਓ ਬਣਾ ਕੇ ਪਾਵਾਂਗੇ ਆਪਾਂ। ਮੈਨੂੰ ਲੱਗਦਾ ਇਹ ਮੀਂਹ ਜਿਹੜਾ ਪਿਆ ਨਾ, ਇਹ ਵੱਟ ਟੱਪੂ ਮੀਂਹ ਪਿਆ। ਜਿੱਦਣ ਹੁਣ ਜਿੱਦਣ ਦੀ ਬਰਸਾਤਾਂ ਪੈਣ ਲੱਗੀਆਂ ਲਗਾਤਾਰ, ਮੈਂ ਉੱਠ ਕੇ ਬੈਠਾ ਹੋ ਗਿਆ ਤਾਂ ਮੰਜੇ ਪਰ, ਮੈਂ ਕਿਹਾ ਹੈ ਇੰਨੀ ਤੇਜ਼ ਮੀਂਹ। ਜੇ ਤੁਹਾਡੇ ਇਲਾਕੇ 'ਚ ਪਿਆ ਜ਼ਰੂਰ ਕਮੈਂਟ ਕਰਕੇ ਦੱਸੋ, ਪਰ ਸਾਡੇ ਵਾਲੇ ਇਲਾਕੇ 'ਚ ਐਨ ਪੂਰੀਆਂ ਬਈ ਧੁੱਕੀਆਂ ਉਡਾਤੀਆਂ। ਹੁਣ ਖੇਤਾਂ ਜਾ ਕੇ ਦੇਖ, ਜਿੱਦਾਂ ਪਹਿਲਾਂ ਵੀ ਖੇਤਾਂ ਜਾ ਕੇ ਦੇਖੂੰਗਾ ਵੀ ਇਹ ਤਾਂ ਵੱਟ ਟੱਪੂ ਮੀਂਹ ਪਿਆ। ਵੀ ਰਾਤ ਬਚਪਨ ਦੀਆਂ ਯਾਦਾਂ ਵੀ ਤਾਜ਼ੀਆਂ ਹੋਈਆਂ, ਉਹ ਵੀ ਤੁਹਾਨੂੰ ਦੱਸੂਗਾ ਮੈਂ ਵੀ ਕਿਆ ਕੁਛ ਹੋਇਆ। ਪਹਿਲਾਂ ਇੱਧਰ ਦੇਖਾਂ ਕਿਤੇ ਪਾਣੀ ਬਲੌਕ ਤਾਂ ਨਹੀਂ ਹੋਇਆ ਕਿਤੇ ਆਪਣੇ ਘਰ ਦਾ ਕਿਧਰੇ ਪਾਸੇ ਨੂੰ ਕੁਛ। ਇਹ ਤਾਂ ਸਵੇਰੇ ਉੱਠ ਕੇ ਦੇਖਦੇ ਹੁੰਦੇ ਆ। ਇੱਧਰ ਤਾਂ ਸਾਰਾ ਤੋੜਤਾ ਆ। ਅੱਜ ਲਾਈਵ ਦੀ ਵੀਡੀਓ ਵਿੱਚ ਦਿਖਾ ਰਿਹਾ ਤੁਹਾਨੂੰ ਮੈਂ। ਉਹ ਟੂਟੀ ਉੱਪਰ ਕਿੱਦਾਂ ਟੱਲਣਾ, ਜਿੱਥੇ ਚੌਰੇ ਵਾਲਾ ਜਿਹੜਾ ਉੱਪਰ ਕਮਰਾ, ਉਹਨੂੰ ਬਾਥਰੂਮ ਤਾਂ ਉਹਦੀ ਟੂਟੀ ਲੜਕ ਰਹੀ ਉੱਪਰ। ਇਹ ਆਹ ਦਿਖਾਉਂਦਾ ਤੁਹਾਨੂੰ ਨੇੜੇ ਕਰਕੇ। ਆਹ ਦੇਖੋ, ਆਹ ਫੁਆਰਾ ਸਾਡਾ, ਇਹਦੇ ਥੱਲੇ ਕਦੇ ਨਹਾਉਂਦੇ ਹੁੰਦੇ ਸੀ। ਇੱਧਰ ਸਾਡਾ ਸਟੋਰ ਹੁੰਦਾ ਸੀ। ਆਹ ਆਹ ਸਾਡਾ ਪੂਜਾ ਰੂਮ ਸੀ। ਇੱਥੇ ਪੇਟੇ ਪੁੱਟੇ ਹੁੰਦੇ ਸੀ, ਗੁਰਬਾਣੀ ਚੱਲਦੀ ਸੀ ਚੌਵੀ ਘੰਟੇ ਇੱਥੇ। ਤਾਰਾਂ ਤੂਰਾਂ ਤੋੜਤੀਆਂ, ਬਾਲੇ ਬੂਲੇ ਸਾਰੇ। ਇੱਥੇ ਅਸੀਂ ਪੈਂਦੇ ਹੁੰਦੇ ਸੀ ਆ ਕਮਰੇ ਦੇ ਵਿੱਚ। ਆਹ ਰਸੋਈ ਸੀ ਇੱਥੇ। ਇੱਥੇ ਸਾਡਾ ਮੇਕਅਪ ਵਾਲਾ ਹੁੰਦਾ ਸੀ, ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣਾ ਲਟਰਮ ਸ਼ਟਰਮ ਕਰਦੇ ਹੁੰਦੇ ਸੀ। ਉਹ ਸਾਡਾ ਚੁੱਲ੍ਹਾ ਹੁੰਦਾ ਸੀ, ਜਿੱਥੇ ਬਹੁਤ ਮੈਂ ਤਰ੍ਹਾਂ ਦੀ ਖਾਣੇ ਵਾਲੀ ਵੀਡੀਓ ਬਣਾਈਆਂ ਮੈਂ ਇਸ ਜਗ੍ਹਾ 'ਤੇ। ਬਸ ਹੁਣ ਤਾਂ ਇਹ ਵੀਡੀਓ 'ਚ ਦੇਖੇ ਕਰਾਂਗੇ। ਹਥ- ਹਥਿਆਰ ਪਏ ਉਹਨਾਂ ਦੇ। ਇੱਟਾਂ ਦੋ ਕਿਸਮ ਦੀਆਂ ਆਈਆਂ ਹੋਈਆਂ ਵਿੱਚ, ਇੱਕੋ ਹੈ P V P S C P S C ਹੈ, P S C P S C ਦੀਆਂ ਇੱਟਾਂ ਤਾਂ ਵਿੱਚ ਬਹੁਤ ਵਧੀਆ ਨਿਕਲ ਰਹੀਆਂ, ਮਾੜੇ ਨਹੀਂ ਨਿਕਲ ਰਹੀਆਂ ਹੈਗੀਆਂ, ਪਰ ਵਿੱਚੇ ਟੁੱਟੀ ਵੀ ਜਾ ਰਹੀਆਂ, ਵਿੱਚੇ ਉਹ ਵੀ ਹੋ ਰਹੀਆਂ। ਹੁਣ ਇੱਕ ਦਿੱਕਤ ਇਹ ਆ ਰਹੀ ਵੀ ਇੱਟਾਂ ਜਿਹੜੀਆਂ ਵਿੱਚ ਤੇ ਨਿਕਲ ਰਹੀਆਂ, ਲਾਉਣ ਦੀ ਦਿੱਕਤ ਆ। ਮਲਬਾ ਤਾਂ ਹੋ ਗਿਆ ਵੈਸੇ, ਮਲਬਾ ਤਾਂ ਹੁਣ ਇੱਥੇ ਹੀ ਕਰ ਦਾਂਗੇ ਵਿੱਚੇ ਇੱਥੇ, ਜਿੱਦਾਂ ਹੁਣ ਇੱਥੇ ਆ ਖੜਾ ਮੈਂ, ਇੱਥੇ ਕੁਛ ਕੁ ਇੱਥੇ ਨੂੰ ਗੇਰ ਦਾਂਗੇ। ਤੇ ਆ ਵੀ ਹੁਣ ਢਾਹ ਦੇਣਾ। ਆਹ ਵੀ ਕਮਰਾ ਸਾਰਾ ਖਾਲੀ ਕਰਤਾ ਕੱਲ੍ਹ, ਬਹੁਤ ਯੁੱਧ ਮਾਰਿਆ ਵੀ ਕੱਲ੍ਹ। ਆਹ ਵੀ ਕਮਰਾ ਖਾਲੀ, ਆਹ ਵੀ ਫਰਸ਼ ਫੁਰਸ਼ ਸਾਰਾ ਭੰਨ ਹੋ ਜਾਣਾ, ਉਹ ਚੱਕਣਾ ਹਾਲੇ ਇੱਕ ਫਰਿੱਜ ਰਹਿ ਗਿਆ ਇੱਥੇ ਚੱਕਣ ਨੂੰ, ਇਹ ਅੱਜ ਚੱਕ ਦੇਵਾਂਗੇ।
ਲੈ। ਜਿੱਦਣ ਦਾ ਮੈਂ ਥਾਈਲੈਂਡ ਤੋਂ ਆਇਆ, ਡੇਲੀ ਰਾਤ ਨੂੰ ਮੀਂਹ ਪੈ ਰਿਹਾ, ਜਿੱਦਾਂ ਰੱਬ ਨੂੰ ਬੈਰੇ ਹੋਇਆ ਪਿਆ ਵੀ ਇਹਨੂੰ ਨਹੀਂ ਸੌਣ ਦਿੰਦਾ ਰਾਤ ਨੂੰ। ਦੋ ਢਾਈ ਘੰਟੇ ਨੀਂਦ ਮੋਟਰ 'ਤੇ ਜਾ ਕੇ ਪੂਰੀ ਕਰਾਂਗੇ। ਮੈਂ ਨਿਬੜੇ ਹੁਣ ਸਾਡਾ, ਹੁਣ ਅਸੀਂ ਸਾਰਾ ਕੰਮ ਆਪਣੇ ਕੰਟਰੋਲ 'ਚ ਕਰ ਲਿਆ। ਹੁਣ ਮੂਵ ਹੋ ਗਏ ਸੀ ਇੱਧਰ। ਉਹ ਤੁਸੀਂ ਆਹ ਦੂਜੇ ਬਲੌਗ ਦੇਖਿਆ ਜੇ ਪਾਉਂਗਾ ਜਿਹੜਾ ਸਾਰੇ ਦਿਨ ਵਾਲਾ ਬਲੌਗ, ਉਹਦੇ 'ਚ ਤੁਸੀਂ ਦੇਖਿਓ, ਉਹ ਆਪਣਾ ਪੂਰਾ ਬਣਾਇਆ ਪਿਆ ਨਾ ਘੈਂਟ ਜਿਹਾ, ਉਹਦੇ 'ਚ ਦੇਖਿਓ ਤੁਸੀਂ। ਤੇ ਤੁਹਾਨੂੰ ਇੱਧਰ ਬਚਪਨ ਦੀ ਯਾਦਾਂ ਦਿਖਾਉਂਦਾ ਮੈਂ ਵੀ ਕਿੱਦਾਂ ਸੀ। ਇੱਧਰ ਮੈਂ ਤੇ ਮੰਮੀ ਪਏ ਤੇ ਇਹਦੇ, ਤੇ ਇੱਥੇ ਮੈਂ ਪਿਆ ਤਾ ਛੋਟੇ ਜਿਹੇ ਮੰਜੇ ਮੂਹਰੇ ਮੂਹਰੇ ਲੱਤ ਕਿ ਮੰਜਾ ਉੱਧਰ ਚਲੇ ਗਏ ਸਾਰੇ, ਉੱਧਰ ਚਲੇ ਗਏ, ਕੁਰਸੀ ਐਂ ਲਾਈ ਹੋਈ ਸੀ ਨਾਲ ਇੱਥੇ, ਤੇ ਲੱਤਾਂ ਇਹਦੇ ਪਰ ਰੱਖ ਲੈਂਦਾ ਤਾ ਮੈਂ। ਤੇ ਮੱਛਰ ਕਿਤੇ ਪੱਖੇ ਦੀ ਹਵਾ ਇੰਨੀ ਠੰਡੀ ਹੋ ਜਾਂਦੀ ਤੀ ਤਾਂ ਹੱਥ ਕੱਢ ਕੇ ਉਹਨੂੰ ਬੰਦ ਕਰ ਦਿੰਦਾ ਤਾ ਮੈਂ, ਤੇ ਜਦੋਂ ਮੱਛਰ ਲੜਦਾ ਤਾ ਫੇਰ ਚਲਾ ਦਿੰਦਾ ਤਾ। ਬੜਾ ਮਿਕਸ ਹੋਇਆ ਰਾਤ ਬਈ। ਤੁਹਾਡੇ ਤਾਂ ਨਹੀਂ ਵਿੱਚ ਰਜਾਈ ਮੱਛਰ ਲੜਿਆ ਰਾਤ? ਮੱਛਰ ਨੇ ਗਲੀਆਂ 'ਚ ਕਰਤੀ ਇਹਦੇ ਵਿੱਚ ਯਾਰ ਮੱਛਰਦਾਨੀ 'ਚ, ਹੈਂ ਪਤਾ ਨਹੀਂ ਸਾਲਾ ਕਿੱਧਰ ਨੂੰ ਵੜਦਾ ਕਿੱਧਰ ਨੂੰ ਨਹੀਂ। ਆਹ ਦੋ ਕੁ ਗਲੀਆਂ ਹੋ ਗਈਆਂ, ਆਹ ਆਹ ਦੋ ਗਲੀਆਂ ਹੋ ਗਈਆਂ ਇਹਦੇ ਵਿੱਚ, ਵੜ ਜਾਂਦਾ ਵਿੱਚ ਨੂੰ ਮੱਛਰ ਨੂੰ। ਮੱਛਰ ਨੂੰ ਪਤਾ ਲੱਗ ਗਿਆ ਬਹੁਤ। ਹੁਣ ਜਦ ਮੈਂ ਸਵੇਰੇ ਉੱਠ ਕੇ ਨਾ ਸੀਸਾ ਨੂੰ ਦੇਖਦਾ ਹੁੰਦਾ ਆ ਕੇ, ਇੱਥੇ ਸੀਸਾ ਲੱਗਿਆ ਲਾਇਆ ਹੋਇਆ ਸਾਡੇ ਆਹ, ਮੈਂ ਦਿਖਾਉਂਦਾ ਤੁਹਾਨੂੰ। ਜਦ ਮੈਂ ਸਵੇਰੇ ਉੱਠ ਕੇ ਦੇਖਦਾ ਨਾ ਸੀਸੇ ਇੱਥੇ ਨਾ, ਜਿੱਥੇ ਆਹ ਕਿੱਥੇ ਕਿੱਥੇ ਮੱਛਰ ਲੜਿਆ ਹੁੰਦਾ ਇੱਥੇ ਆਹ ਉਹਦੇ ਚ ਚਟਾਕ ਜਿਹੇ ਪਏ ਹੁੰਦੇ, ਇੱਕ ਆਹ ਲੜਿਆ ਹੋਇਆ, ਇੱਕ ਆਹ ਲੜਿਆ, ਮੱਛਰ ਮੱਛਰ ਦਾਗ ਹੀ ਦਾਗ ਪਏ ਹੁੰਦੇ ਆ। ਤੇ ਸਿਰ ਪਰ ਨੂੰ ਪੂਰਾ ਭਰਿਆ ਪਿਆ ਹੁੰਦਾ ਐਨ ਮੱਛਰ ਨਾਲ। ਮੱਛਰ ਦੇ ਭਾਈ ਭੁੱਖਾ ਤਾਂ ਇਹਨੂੰ ਵੀ ਖੂਨ ਦੇਣਾ। ਤਾਂ ਇੱਕ ਚੀਜ਼ ਪਤਾ ਲੱਗੀ ਆ, ਜਿਹਨਾਂ ਪਰ ਆਪਾਂ ਮਾ ਜਿਹਨਾਂ ਪਰ ਆਪਾਂ ਮਾਣ ਕਰਦੇ ਹੁੰਦੇ ਆ ਵੀ ਹਾਂ ਲੈ ਇਹਦਾ ਖਾਤੇ ਦੱਬ ਜਾਣਾ, ਲੈ ਉਹ ਮਾਰਾਂਗੇ, ਇਹ ਕਰਦੇ ਆ ਉਹ ਕਰ- ਜਿਹੜੇ ਬੰਦੇ ਦੇ ਆਪਾਂ ਐਕਸੈਪਟ ਨਹੀਂ ਕਰਦੇ ਹੁੰਦੇ ਵੀ ਨਾ ਇਹਨਾਂ ਨੇ ਕਿੱਥੇ, ਇਹਨਾਂ ਨੇ ਕਿੱਥੇ, ਉਹ ਬੰਦੇ ਕੰਮ ਆ ਜਾਂਦੇ। ਜਿਹੜੇ ਬੰਦੇ ਨੇ ਕੰਮ ਨਹੀਂ, ਆਪਾਂ ਸੋਚਦੇ ਵੀ ਇਹ ਬੰਦੇ ਕੰਮ ਆਏ, ਲੈ ਇਹ ਤਾਂ ਸਾਡੇ ਆ, ਇਹ ਤਾਂ ਸਾਡੇ ਆ, ਉਹ ਆਏ ਨਹੀਂ ਜਿਹਨਾਂ ਦਾ ਮੈਂ ਸੋਚਿਆ ਵੀ ਨਹੀਂ ਤਾਂ ਹੈ। ਦਾ ਵੀ ਇਹ ਗੱਲਾਂ ਹੌਲੀ ਹੌਲੀ ਹੁੰਦੀਆਂ ਰਹਿੰਦੀਆਂ, ਹੌਲੀ ਹੌਲੀ ਚੀਜ਼ਾਂ ਸਿੱਖਦੇ ਰਹਿੰਦੇ ਆ। ਲੈ ਵੀ ਚਾਹ ਧਰਤੀ, ਚੀਨੀ ਪੈ ਗਈ ਵਿੱਚ। ਉੱਥੇ ਨੂੰ ਨਾ ਖਾਲੀ ਛੱਡਿਆ ਹੋਇਆ ਜਗ੍ਹਾ, ਉੱਥੇ ਨੂੰ ਬਾਛੜ ਆ ਜਾਂਦੀ ਹੈ। ਸਰਫ ਸਾਰਾ ਚੁੱਲ੍ਹਾ ਸਾਡਾ ਨੇੜੇ ਲੱਗਿਆ ਹੋਇਆ ਤਾ, ਉੱਦਣ ਦੇ ਇੱਧਰ ਨੂੰ ਸਾਈਡ ਨੂੰ ਕਰਿਆ ਹੋਇਆ। ਮੈਂ ਕਿਹਾ ਜੀ ਢੋਲ ਚੱਕਣਾ, ਕਣਕ ਚੱਕ ਕੇ ਉਹ ਕਰਦੀ ਸੈੱਟ, ਢੋਲ ਔਰ ਕਣਕ ਕਰਦੀ ਸੈੱਟ। ਬਾਕੀ ਇੱਧਰ ਆ ਵੀ ਇਹਦੇ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਆ, ਇਹ ਵੀ ਲੈ ਜਾਈਏ।
ਯਾਰ ਹੁਣ ਮੈਨੂੰ ਨਾ ਘੁੱਗੀ ਦਾ ਬਹੁਤ ਖਤਰਾ, ਉਹ ਬੈਠੀ ਵਿਚਾਰੀ ਯਾਰ। ਮੈਂ ਕਿਹਾ ਇਹ ਕੰਮ ਕਰ ਲਵੇ ਆਪਣਾ, ਇਹਦਾ ਬੱਚਾ ਤਾਂ ਚਲ ਅਸੀਂ ਪਾਲ ਦਾਂਗੇ। ਹੈਂ,
ਅੰਦਰ ਵੀ ਹੈ।
ਅੰਦਰ ਬੱਚੇ ਦੇ ਤੇ ਅੰਦਰ
ਹੂੰ।
ਇਹਨਾਂ ਦਾ ਕੀ ਕਰਾਂਗੇ ਯਾਰ। ਤੇ ਦੋ ਕੁ ਮਹੀਨੇ ਚ ਕਰੇ ਦੇਣਗੇ, ਜਦ ਤੱਕ ਹਾਲੇ ਆਪਣਾ ਕਰਨ ਆਪਣਾ ਇੱਧਰ ਇੱਥੇ ਤੱਕ ਨਹੀਂ ਪਟਾ ਉਹ ਕਰਾਂਗੇ,
ਹੋ ਜਾਣੇ ਜਦ ਦੋ ਦਿਨ ਚ ਡਰ ਹੋ ਜਾਣੇ।
ਜਦ ਤੱਕ ਹੋ ਜੂਗੇ। ਅਸੀਂ ਕਾਹਨੂੰ ਯਾਰ ਕਿਸੇ ਦਾ ਕਹਿੰਦੇ ਕਿਸੇ ਦਾ ਘਰ ਪੱਟ ਕੇ ਆਪਣਾ ਘਰ ਬਣਾਈਏ। ਸੋਚਾਂਗੇ ਇਹਦੇ ਬਾਰੇ ਵੀ। ਬਾਕੀ ਤੁਸੀਂ ਦੱਸੋ, ਘੁੱਗੀ ਨਾ ਸਾਡੇ ਉਹ ਢਾਉਣੇ ਆ, ਉਹਨਾਂ ਦਾ ਕਿਆ ਇਲਾਜ ਕਰੀਏ, ਕਿੱਥੇ ਰੱਖੀਏ ਉਹਨਾਂ ਨੂੰ ਯਾਰ?
ਮਰੂਦ ਤੋਂ ਮਰੂਦ ਤੋਂ।
ਹੈਂ, ਨਹੀਂ ਜਿਹੜੇ ਅੰਦਰਲੇ ਹੁਣ ਆਹ
ਉਹ ਤਾਂ ਬੱਚੇ ਹੋ ਗਏ ਉਹ।
ਐ ਅੰਦਰ ਵਾਲੇ ਜਿਹੜੇ ਬੱਚੇ ਤਾਂ ਹੋ ਗਏ, ਐ ਦਿਖਾਉਂਦਾ ਤੁਹਾਨੂੰ ਮੈਂ ਇੱਧਰ।
ਬੱਚੇ ਹੋ ਗਏ ਉਹ ਤਾਂ।
ਅਮਰੂਦ ਤਾਂ ਚਲੋ ਮੈਂ ਕੱਢ ਲੂੰਗਾ ਟਾਈਮ, ਇਹਦਾ ਟਾਈਮ ਤਾਂ ਮੈਂ ਟਪਾ ਦੂੰਗਾ, ਪਰ ਹੁਣ ਆਹ ਜਿਹੜੇ ਦੇਖੋ ਨਾ ਘੁੱਗੀ ਨੇ ਅੰਦਰ ਦਿੱਤੇ ਹੋਏ ਬੱਚੇ, ਉਹ ਪੱਖੇ ਦੇ ਉੱਪਰ ਹਰ ਸਾਲ ਉੱਥੇ ਦਿੰਦੀ ਹੈ ਇਹਦੇ ਵਿੱਚ ਬੱਚੇ ਪੱਖੇ ਦੇ ਉੱਪਰ ਨਾ। ਇੱਥੇ ਆ ਕੇ ਨਾ ਪੱਖੇ ਦੇ ਉੱਪਰ ਆਂਡਲਾ ਪਾਉਣਾ ਹੁੰਦਾ ਇਹਨੇ। ਇਹਦਾ ਕਿਆ ਇਲਾਜ ਕਰਾਂਗੇ ਯਾਰ? ਇਹ ਹੁਣ ਢਾਉਣਾ ਫਿਰ, ਅੱਜ ਨਹੀਂ ਕੱਲ੍ਹ ਨੂੰ ਦਸ ਦਿਨ 'ਚ ਵਾਰੀ ਆ ਜਾਣੀ। ਇਹ ਕਿੱਥੇ ਲੈ ਕੇ ਜਾਵਾਂਗਾ ਯਾਰ ਮੈਂ? ਚਲੋ ਦੇਖਦੇ ਹਾਂ ਬਾਕੀ ਕੀ ਬਣਦਾ। ਇਸ ਬਾਰੇ ਜ਼ਰੂਰ ਦੱਸਿਓ ਵੀ ਕਿਆ ਕੀਤਾ ਜਾ ਸਕਦਾ, ਜੇ ਕਿਸੇ ਨੂੰ ਪਤਾ ਹੋਵੇ ਕਮੈਂਟ ਦੇ ਵਿੱਚ ਵੀ ਇਹ ਘੁੱਗੀ ਦੇ ਬੱਚਿਆਂ ਨੂੰ। ਮੇਰੀ ਹੁਣ ਮੇਰੇ ਕੋਲ ਤਾਂ ਹੈ ਨਹੀਂ, ਵਿਚਾਰੀ ਬੈਠੀ ਇੱਥੇ ਮੀਂਹ ਪੈ ਰਹੇ ਦੇ, ਕਿੰਨਾ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਜਾ ਰਿਹਾ ਯਾਰ। ਨਹੀਂ ਤਾਂ ਹੁਣ ਕੱਦੀ ਉੱਡ ਜਾਣਾ ਨੇ। ਆਹ ਬੈਠੀ ਦੇਖੋ, ਵਿੱਚ ਨੂੰ ਦਿਖਾਵਾਂ ਤੁਹਾਨੂੰ, ਆਹ ਬੈਠੀ ਹੈ, ਉੱਪਰ ਤਾਂ ਮੀਂਹ ਪੈ ਰਿਹਾ। ਮਾਂ ਤਾਂ ਫਿਰ ਕਹਿੰਦੇ ਮਾਂ ਹੀ ਹੁੰਦੀ ਹੈ। ਦੇਖ ਲਓ ਇਹ ਵੀ ਰੱਬ ਦੀ ਕਿੰਨੀ ਕੁਦਰਤ ਹੈ, ਬੱਚੇ ਨੇ ਪੈਦਾ ਕਰਨਾ ਹੈ। ਕਦੇ ਤੁਸੀਂ ਦੇਖਿਆ ਵੀ ਸਾਹਮਣੇ ਬਨੇਰੇ ਦੇ ਉੱਪਰ ਘੁੱਗੀ ਬੈਠੀ, ਉਹਦੇ ਨਾਲ ਦੋਨੇ ਬੱਚੇ ਬੈਠੇ ਆ? ਕਦੇ ਸਾਰਾ ਪਰਿਵਾਰ ਦੇਖਿਆ, ਉਹਦਾ ਹਸਬੈਂਡ ਪਰਿਵਾਰ? ਜਦ ਉਹਦੇ ਦੇਖਿਆ ਵੀ ਘੁੱਗੀ ਹਰ ਸਾਲ ਬੱਚੇ ਦਿੰਦੀ, ਉਹਦੇ ਅੱਠ ਨੌ ਬੱਚੇ ਪਿੱਛੇ ਪਿੱਛੇ ਉੜੇ ਜਾ ਰਹੇ ਆ। ਬੱਚੇ ਦਿੱਤੇ, ਬੱਚਿਆਂ ਨੇ ਆਪਣੀ ਉਡਾਰੀ ਮਾਰ ਜਾਣੀ, ਇਹਨਾਂ ਨੇ ਆਪਣੀ ਉਡਾਰੀ ਮਾਰ ਜਾਣੀ, ਅਲੱਗ ਅਲੱਗ। Same like foreigner foreigner country. ਦੇਖੋ ਬੱਚੇ ਅਠਾਰਾਂ ਸਾਲ ਦੇ ਹੋਏ, ਉਹ ਆਪਣੀ ਉਡਾਰੀ ਮਾਰ ਜਾਂਦੇ, ਮਾਂ ਹੋਣੀ ਆਪਣੀ ਉਡਾਰੀ ਮਾਰ ਜਾਂਦੇ। ਪਰ ਕੁਝ ਕਲਚਰ 'ਚ ਸਾਡੇ ਚੀਜ਼ਾਂ ਆਈਆਂ। ਇਹ ਕਦੇ ਕਰਾਂਗੇ ਗੱਲ ਇਹਦੇ ਬਾਰੇ ਵੀ ਯਾਰ, ਸਾਡੇ ਦਿਲ 'ਚ ਹੈ ਗੱਲਬਾਤ। ਇਹ ਨਾ ਬਾਹਰ ਵਾਲੇ ਕਹਿ ਦਿੰਦੇ ਆ ਵੀ ਇੰਡੀਆ ਦੇ ਵਿੱਚ ਇੱਕ ਬੰਦਾ ਕਮਾਉਂਦਾ, ਬਾਕੀ ਸਾਰੇ ਬੰਦੇ ਖਾਂਦੇ ਆ। ਕਹਿੰਦਾ ਅਸੀਂ ਬਾਹਰ ਸਾਰੇ ਹੀ ਕਮਾਉਂਦੇ ਆ, ਉਹ ਇੱਥੇ ਪੂਰੀਆਂ ਨਹੀਂ ਪੈਂਦੀਆਂ। ਜੇ ਤੁਸੀਂ ਸਾਰੇ ਬੰਦੇ ਕਮਾਉਂਦੇ ਤਾਂ ਥੋੜ੍ਹੀ ਪੂਰੀਆਂ ਪੈਂਦੀਆਂ, ਇੱਥੇ ਇੱਕ ਬੰਦਾ ਹੀ ਕਮਾਉਂਦਾ ਤਾਂ ਵੀ ਪੂਰੀਆਂ ਪੈ ਜਾਂਦੀਆਂ। ਸਮਝ ਗਏ? ਜਿੱਥੇ ਇੱਕ ਬੰਦਾ ਇੱਕ ਬੰਦਾ ਕੰਮ ਕਰੂਗਾ ਨਾ ਘਰ ਦੇ ਵਿੱਚ, ਸਾਨੂੰ ਖਿਲਾ ਨਹੀਂ ਸਕਦਾ, ਕਿਸ਼ਤਾਂ ਕਿੱਥੇ ਦਊਂਗੇ, ਉਹ ਲਟਰਮ ਸ਼ਟਰਮ ਕਿੱਦਾਂ ਕਰਾਂਗੇ? ਠੀਕ ਆ, ਪੂਰੀਆਂ ਨਹੀਂ ਪੈਣੀਆਂ ਫਿਰ। ਇੱਥੇ ਪੂਰੀਆਂ ਪੈਂਦੀਆਂ, ਇੱਕ ਬੰਦਾ ਕੰਮ ਕਰਨ ਨਾਲ ਨਹੀਂ ਤਾਂ ਪੂਰੀਆਂ ਪੈ ਜਾਂਦੀਆਂ। ਮੈਨੂੰ ਆਹ ਚੀਜ਼ ਕਦੇ ਬਹੁਤ ਮਾੜੀ ਲੱਗਦੀ, ਕੋਈ ਬਾਹਰ ਵਾਲਾ ਇੱਦਾਂ ਕਹਿੰਦਾ ਨਾ, ਇੰਡੀਆ 'ਚ ਇੱਕ ਬੰਦਾ ਕੰਮ ਕਰਦਾ ਹੁੰਦਾ, ਸਾਰੇ ਖਾਂਦੇ ਆ। ਕਹਿੰਦਾ ਇੱਥੇ ਦੇਖੋ ਸਾਰੇ ਹੀ ਕੰਮ ਕਰਦੇ ਆ। ਮੈਂ ਕਿਹਾ ਭਰਾਵਾ ਦਿਲ 'ਚ ਮੇਤੇ ਸੁਣੇ, ਇੱਥੇ ਬਈ ਪੂਰੀਆਂ ਨਹੀਂ ਪੈਣੀਆਂ ਫਿਰ। ਮੈਨੂੰ ਪਤਾ ਬਾਹਰ ਵਾਲੇ ਵੀਡੀਓ ਦੇਖਦੇ ਆ, ਇਹ ਨਾ ਕਹੇ ਕਰੋ ਵੀ ਅਸੀਂ ਸਾਰੇ ਕੰਮ ਕਰਦੇ ਇੰਡੀਆ 'ਚ ਇਹ ਕੀ। ਇਹਦੇ ਵਿੱਚ ਬਹੁਤ ਨਿੱਘ ਹੈ। ਜਦੋਂ ਮੈਂ ਕਮਾਉਂਦਾ, ਮੇਰਾ ਪਰਿਵਾਰ ਸਾਰਾ ਖਾ ਰਿਹਾ, ਮੈਨੂੰ ਬੜਾ ਆਨੰਦ ਆ ਰਿਹਾ ਇਹ ਚੀਜ਼ ਦਾ। ਕਈ ਹੋਰ ਪਰਿਵਾਰ ਵੀ ਹੈਗੇ ਇੱਦਾਂ ਦੇ ਜਿਹੜੇ ਸਾਰੇ ਇੱਕੇ ਪਰਿਵਾਰ 'ਚ ਖਾਂਦਾ, ਤਿੰਨ ਚਾਰ ਬੱਚੇ ਉਹਨਾਂ ਦੇ ਵੀ, ਭੈਣਾਂ ਹੋਰ ਸਾਰੇ ਉਹ ਖਾ ਰਹੇ ਆ, ਉਹਦੇ ਵਿੱਚ ਬਹੁਤ ਨਿੱਘ ਆ ਉਹਨਾਂ ਨੂੰ। ਫਿਰ ਇੱਥੇ ਉਹਦੇ ਇੱਥੇ ਕੋਈ ਡਿਪਰੈਸ਼ਨ ਨਹੀਂ, ਕੋਈ ਰੋਟੀ ਦੀ ਟੈਨਸ਼ਨ, ਕਣਕ ਵਾਲੇ ਢੋਲ ਭਰੇ ਹੋਏ ਆ, ਅਚਾਰ ਦੇ ਡੱਬੇ ਭਰੇ ਹੋਏ ਆ, ਜੇ ਨਹੀਂ ਕਮਾ ਕੇ ਲਿਆਂਦਾ ਰੋਟੀ ਚਾਰ ਧਰ ਕੇ ਖਾ ਲਾਂਗੇ। ਇੱਥੇ ਯਾਰ ਸਾਰੇ ਚੀਜ਼ੇ ਮੁੱਲ ਦੀ ਆਉਣੀ ਹੈ, ਕਿੱਦਾਂ ਸਰਵਾਈਵ ਕਰ ਲਾਂਗੇ? ਠੀਕ ਆ, ਬਹੁਤ ਹੋ ਜਾਂਦੇ ਇਹ। ਚਲੋ ਮੈਂ ਕਿਹਾ ਉੱਠੋ ਫਿਰ, ਲੱਗੇ ਕੰਮਾਂ ਕਰ, ਉਹਨਾਂ ਨੇ ਵੀ ਆ ਜਾਣਾ। ਠੀਕ ਹੈ ਬਈ, ਲੈ ਚਾਹ ਬਣਾਓ ਫਿਰ। ਹੂੰ ਚੱਪਲ ਮੈਂ ਦੇਖਦਾ ਇੱਕ ਮਿੰਟ, ਕਿੱਧਰ ਖੋਲੀਆਂ ਦੀ? ਉਹ ਪਿੱਛੇ ਵੀ ਨਿਕਲਣਾ ਦੰਦਾ, ਮੈਂ ਦੰਦਾ ਇੱਕ ਮਿੰਟ, ਬਹਿ ਜਾ ਬਹਿ ਜਾ ਇੱਧਰ। ਇੱਕ ਨਾ ਸਭ ਤੋਂ ਵੱਡੀ ਦਿੱਕਤ ਪਤਾ ਕੀ ਆਈ ਹੋਈ ਆ ਹੁਣ, ਸਮਾਨ ਨਾ ਪਹਿਲਾਂ ਪਿਆ ਸਮਾਨ ਇੱਦਾਂ ਦਾ ਰੱਖਿਆ ਹੁੰਦਾ ਤਾ, ਬਾਥਰੂਮ 'ਚ ਵੜੀ ਦਾ ਕੋਲਗੇਟ ਉੱਥੇ ਪਿਆ, ਨਹਾਉਣ ਵਾਲਾ ਸਮਾਨ ਸਾਬਣ ਕਿੱਥੇ ਪਿਆ, ਹੁਣ ਸਮਾਨ ਲੱਭਣਾ ਪੈ ਰਿਹਾ। ਆਹ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ। ਹੁਣ ਸਾਡੀ ਛਤਰੀ ਖੋ ਗਈ, ਪਤਾ ਨਹੀਂ ਕਿੱਥੇ ਨਹੀਂ। ਉਹ ਛਤਰੀ ਦਾ ਇੱਕ ਟਿਕਾਣਾ ਹੁੰਦਾ ਸੀ ਜਿੱਥੇ ਜੁੱਤੀਆਂ ਪਈਆਂ ਹੁੰਦੀ ਸਾਡੀਆਂ, ਜੁੱਤੀਆਂ ਵਾਲਾ ਰੈਕਟ ਜਿਹਾ, ਆਹ ਜੁੱਤੀਆਂ ਵਾਲਾ ਰੈਕਟ ਦਾ, ਇਹਦੇ ਵਿੱਚ ਜੁੱਤੀਆਂ ਪਈਆਂ ਹੁੰਦੀ ਸਾਡੀ, ਇਹਦੇ ਉੱਪਰ ਪਈ ਹੁੰਦੀ ਛਤਰੀ। ਹੁਣ ਪਤਾ ਨਹੀਂ ਕਿੱਥੇ ਰੱਖ ਹੋਊਗੀ ਕਿੱਥੇ ਨਹੀਂ। ਆਹ ਸਭ ਤੋਂ ਵੱਡੀ ਸਮਾਨ ਲੱਭਣ ਦੀ ਸਭ ਤੋਂ ਵੱਡੀ ਦਿੱਕਤ ਆਈ ਹੋਈ ਹੈ ਹੁਣ। ਹੁਣ ਜਦ ਮਕਾਨ ਬਣ ਜੂਗਾ ਬਾਈ ਬਹੁਤ ਔਖਾ, ਕਹਿ ਦਿੰਦੇ ਆ ਮਕਾਨ ਪਾਉਣਾ ਬਹੁਤ ਜ਼ਿਆਦਾ ਔਖਾ ਹੈ ਯਾਰ। ਹਾਲੇ ਤਾਂ ਪਾਉਣਾ ਵੀ ਨਹੀਂ ਸ਼ੁਰੂ ਕਰਿਆ ਹੈਗਾ, ਪਹਿਲੇ ਧੂੰਆਂ ਨਿਕਲਿਆ ਹੋਇਆ। ਜਿੱਦਣ ਪੈਣਾ ਪਾ ਜੂਗਾ ਪਾਉਂਗਾ ਤਾਂ ਫਿਰ ਪਤਾ ਨਹੀਂ ਕਿਆ ਹੋਊਗਾ।
ਇਹਨੇ ਦਮ ਤੋੜਿਆ ਵਾ ਦਮ।
ਹਾਂ
ਇਹਨੇ ਆਪਣਾ ਦਮ ਤੋੜਤਾ।
ਵੈਸੇ ਮੈਂ ਕੱਲ੍ਹ ਬੰਦੇ ਦਾ ਕਮੈਂਟ ਆਪਾਂ ਨੇ ਸਿਰ ਮੱਥੇ ਲੱਤਾ ਵੀ ਕਈ ਕਈ ਵਾਰ ਕੋਈ ਚੰਗੀ ਚੀਜ਼ ਆ ਜਾਂਦੀ ਆ। ਕਹਿੰਦਾ ਘਰ ਢਾਹ ਕੇ ਬਣਾਉਣਾ, ਉਸੀ ਘਰ ਦੇ ਵਿੱਚ ਰਹਿਣਾ, ਰੇਤੇ ਹੀ ਰੇਤਾ ਹੋ ਜਾਂਦਾ। ਇਹ ਹੁੰਦਾ ਸੀ ਸਾਡੇ ਨਾਲ। ਉਹ ਕਮਰੇ ਜਿੱਥੇ ਕੱਪੜੇ ਕੁੱਪੜੇ ਪਏ ਤੇ ਨਾ, ਉਹਦੇ ਵਿੱਚ ਰੇਤੇ ਹੀ ਰੇਤਾ ਹੋਇਆ ਪਿਆ ਸੀ ਸਾਰਾ ਕੁਝ। ਚਲੋ ਇਹ ਗੱਲਾਂ ਬਾਤਾਂ ਹੁਣ ਚੱਲਦੀਆਂ ਰਹਿਣੀਆਂ। ਆ ਮੈਂ ਕਹਿੰਦਾ ਪਹਿਲੀ ਵਾਰ ਹੋਇਆ ਵੀ ਸਾਡਾ ਬੋਲਟ ਮੀਂਹ 'ਚ ਨਾ ਰਿਹਾ, ਨਹੀਂ ਇਹ ਇੱਥੇ ਕਿਤੇ ਖੜਦਾ ਹੁੰਦਾ ਤਾਂ ਇਹ ਸਮਾਨ ਹੁਣ ਇੱਥੇ ਯਾਰ ਤੈਨੂੰ ਕਿੱਥੇ ਖੜਾਈਏ ਭਾਈ?
ਉਹ ਤਾਂ ਕੱਲ ਸਮਾਨ ਜ਼ਿਆਦਾ ਖਾਲੀ।
ਤੂੰ ਤਾਂ ਕੁਰਬਾਨੀ ਹੁਣ ਮੀਂਹ 'ਚ ਦੇ ਲੈ, ਕੋਈ ਗੱਲ ਨਹੀਂ, ਕੋਈ ਨਹੀਂ। ਇਸ ਗਾਣਾ ਆਪ ਨਹੀਂ ਨਹਾਉਂਦੇ ਬੁਲਟ ਚਮਕਾਉਂਦੇ, ਚਮਕ ਭਾਈ। ਹੁਣ ਰਾਤ ਤਾਂ ਬਹੁਤ ਬਈ ਧੁੱਕੀਆਂ ਠਾਲਤੀਆਂ ਮੀਂਹ ਨੇ। ਜ਼ਰੂਰ ਦੱਸਿਓ ਤੁਹਾਡੇ ਵਾਲੀ ਸਾਈਡ ਕਿੱਦਾਂ ਪਰਲ ਛਲ ਆਈ, ਮੀਂਹ ਪਿਆ। ਮੈਂ ਕਿਹਾ ਦਰਵਾਜ਼ਾ ਖੋਲ੍ਹਤਾ, ਉੱਧਰ ਕੋਈ ਆ ਗਿਆ। ਇਹ ਤਾਂ ਹੁਣ ਜਿਹੜਾ ਦੂਜਾ ਲਾਈਵ ਲਾਉਂਗਾ ਨਾ ਮੋਟਰ ਪਰ ਜਾ ਕੇ, ਇਹ ਆਪਾਂ ਨੇ ਹੁਣ ਲਾ ਦੇਣਾ ਸਵੇਰ ਦਾ। ਜਿਹੜਾ ਦਿਨ 'ਚ ਦਸ ਗਿਆਰਾਂ ਵਜੇ ਬਣਾਊਂਗਾ, ਉਹਦੇ 'ਚ ਦਿਖਾਊਂਗਾ ਵੀ ਕਿੰਨਾ ਕੁ ਮੀਂਹ ਪਿਆ ਖੇਤਾਂ 'ਚ, ਵੱਟ ਟੱਪੂ ਮੀਂਹ ਹੈਗਾ ਕਿ ਨਹੀਂ। ਤਾਂ ਪਰ ਮੈਨੂੰ ਲੱਗਦਾ ਵੀ ਹੋਊਗਾ ਵੱਟ ਟੱਪਣੇ ਵਾਲਾ ਮੀਂਹ। ਪਰ ਇਹ ਜਿਹੜਾ ਮੀਂਹ ਹੈ ਉਹ ਅਗਲੀ ਗੱਲ 'ਚ ਅਗਲੇ 'ਚ ਕਰਦੇ ਆ। ਚਾਹ ਬਣ ਗਈ ਜੀ? ਲੈ ਪਾਓ ਫਿਰ ਕੱਪਾਂ 'ਚ, ਚਾਹ ਤਾਂ ਪੀਏ, ਤਾਂ ਹੀ ਮਾੜੀ ਜਿਹੀ ਅੱਖ ਖੁੱਲ੍ਹਣੀ ਆ। ਲੈ ਵੀ ਚਾਹ ਲਿਆ। ਇੱਕ ਚੀਜ਼ ਹੋਰ ਆ, ਕਈ ਵਾਰ ਫੇਸਬੁੱਕ ਦੇ ਉੱਪਰ ਨਾ ਕਈ ਵਿਦਵਾਨ ਬੈਠੇ ਹੁੰਦੇ ਆ, ਚੀਜ਼ ਦੇਖੀ ਮੈਂ, ਸਵੇਰੇ ਉੱਠ ਕੇ ਚਾਹ ਨਹੀਂ ਪੀਣੀ, ਸਵੇਰੇ ਉੱਠ ਕੇ ਪਾਣੀ ਪੀਣਾ, ਫਲਾਣਾ ਕਰਨਾ ਧਮਕਾਣਾ। ਪਰ ਮੈਂ ਚੀਜ਼ਾਂ ਐਕਸੈਪਟ ਕਰ ਲਈ, ਉੱਦਾਂ ਹੀ ਚੱਲ ਪਿਆ ਤਾਂ ਮੈਂ ਯਾਰ ਮੇਰੀ ਸਰੀਰ ਦੇ ਵਿੱਚ ਤਬਦੀਲੀ ਬਹੁਤ ਆ ਗਈ ਤੀ। ਹੁਣ ਸਵੇਰੇ ਉੱਠ ਕੇ ਚਾਹ ਪੀਂਦਾ, ਫਿਰ ਸਰੀਰ ਚੱਲਦਾ, ਆਪਣੀ ਆਪਣੀ ਬਾਡੀ ਹੋ ਜਾਂਦੀ ਯਾਰ। ਹੁਣ ਜਿੱਦਾਂ ਪੀਂਦਾ ਤਾਂ ਹੈ ਪਾਣੀ, ਕਦੇ ਕਦੇ ਨਿੰਬੂ ਪਾਣੀ ਪੀ ਲਿਆ, ਕਦੇ ਰੂਟੀਨ ਕਰ ਲਈ ਦੀ। ਪਰ ਹੁਣ ਥੋੜ੍ਹੀ ਜਿਹੀ ਜਿੱਦਣ ਮੈਂ ਦੁਬਾਰੇ ਚਾਹ ਪੀਣ ਲੱਗਾ, ਜਿੱਦਣ ਅਸੀਂ ਤਿੰਨ ਚਾਰ ਦਿਨ ਉੱਦਣ ਦੇ ਨਾ ਉਹੀ ਚੀਜ਼ ਰੂਟੀਨ ਯਾਰ, ਬਾਡੀ ਬੜੀ ਵਰਕ ਜੀ ਕਰਨ ਲੱਗੀ ਹੈ। ਮੈਂ ਤਾਂ ਹੈਰਾਨ ਆ। ਪਰ ਆਪਾਂ ਨਾ ਉਹ ਚੀਜ਼ ਆਪਾਂ ਜ਼ਿਆਦਾ ਮੰਨ ਲੈਂਦੇ ਹਾਂ ਜਦੋਂ ਨਾ ਕਿਸੇ ਬੰਦੇ ਨੇ ਉਹ ਕਹਿਣਾ ਲੀਵਰ ਦੇ ਉੱਪਰ ਤੁਸੀਂ ਐਨ ਗਰਮ ਗਰਮ ਚੀਜ਼ ਉੱਪਰ ਗੇਰਤੀ। ਯਾਰ ਸਾਡੀ ਬਾਡੀ ਜੰਮਦੇ ਅਸੀਂ ਇਹਦੇ ਨਾਲ ਪਏ ਹਾਂ, ਸਵੇਰੇ ਉੱਠਦੀ ਸਾਰੇ ਉੱਪਰ ਗਰਮ ਗਰਮ ਸੁੱਟਦੇ, ਸਾਡਾ ਲੀਵਰ ਉੱਦਾਂ ਦਾ ਆਪਣੇ ਉਹਨੂੰ ਚੀਜ਼ ਨੂੰ ਮੰਨਣ ਲੱਗ ਗਿਆ। ਜੇ ਹੁਣ ਅਸੀਂ ਰੋਟੀਆਂ ਖਾਂਦੇ ਹਾਂ, ਅਸੀਂ ਹੁਣ ਭਈਏ ਆ, ਉਹ ਚੌਲੇ ਖਾ ਸਕਦੇ ਨਹੀਂ, ਉਨੇ ਚੌਲ ਖਾ ਸਕਦੇ ਅਸੀਂ ਜਿੰਨੇ ਉਹ ਚੌਲ ਖਾ ਜਾਂਦੇ ਆ, ਅਤੇ ਸਾਡੀ ਬਾਡੀ ਉਹਨਾਂ ਦੀ ਢਲ ਗਈ। ਹੁਣ ਇੱਥੇ ਸਾਡੇ ਜਿਹੜੇ ਆਉਂਦੇ ਨਾ ਆਪਣੇ ਆਹ ਨੀਵਾਂ ਪੱਟਣੇ ਵਾਲੇ ਆ, ਘਰ ਢਾਹ ਰਹੇ ਆ, ਚੀਨੀ ਦੇ ਦਿਨ ਦੀ ਅੱਧਾ ਅੱਧਾ ਕਿੱਲੋ ਖਾ ਜਾਂਦੇ ਆ, ਉਹਨਾਂ ਦੀ ਬਾਡੀ ਬਾਈ ਉੱਦਾਂ ਦੀ ਢਲ ਗਈ। ਜਿੱਦਾਂ ਆਪਣਾ ਬਚਪਨ ਪਿੱਛੇ ਨੂੰ ਬੀਤ ਕੇ ਚੱਲਿਆ ਹੁੰਦਾ, ਉਹ ਉੱਦਾਂ ਦੀ ਬਾਡੀ ਢਲ ਜਾਂਦੀ। ਉਸ ਚੀਜ਼ ਨੂੰ ਫਿਰ ਜਿਹੜਾ ਬਾਡੀ ਆਪਣੀ ਐਕਸੈਪਟ ਕਰ ਲੈਂਦੀ ਹੈ, ਚੱਲੀ ਜਾਂਦੀ ਹੈ। ਚਲੋ ਜੀ, ਆਪਾਂ ਅੱਜ ਦਾ ਲਾਈਵ ਬੰਦ ਕਰਦੇ ਹਾਂ, ਫਿਰ ਕਿਤੇ ਮਾਰਦੇ ਹਾਂ ਗੱਲਾਂ। ਪਤਾ ਕੱਲ੍ਹ ਵਾਲੀ ਵੀਡੀਓ ਤੁਸੀਂ ਬਹੁਤ ਪਿਆਰ ਸਤਿਕਾਰ ਦਿੱਤਾ, ਇਹਨੂੰ ਵੀ ਉੱਦਾਂ ਹੀ ਦਿਓ। ਲਾਈਵ ਵੀਡੀਓ ਬੰਦ ਕਰਦੇ ਹਾਂ, ਇਹ ਠੋਕਦੇ ਹਾਂ ਹੁਣੀ।